ਵਾਲੀ ਹੈ।
ਫੌਗ ਦੇ ਫੌਗੀ ਡੇਜ਼ ਆ ਰਹੇ ਆ ਔਰ ਕ੍ਰਾਈਮ, ਜਿਵੇਂ ਸਟਰੀਟ ਕ੍ਰਾਈਮ ਜਿਹੜਾ ਆ, ਉਹ ਵੱਧ ਜਾਂਦਾ, ਲੋਕ ਜਲਦੀ ਘਰਾਂ 'ਚ ਚਲੇ ਜਾਂਦੇ ਆ, ਸੜਕਾਂ ਜਾਂ ਬਾਜ਼ਾਰ ਜਲਦੀ ਬੰਦ ਹੋ ਜਾਂਦੇ। ਸਰਪ੍ਰਾਈਜ਼ ਐਲੀਮੈਂਟ ਰੱਖਿਆ ਜਾਊਗਾ। ਇਹ ਨਹੀਂ ਪ੍ਰੀ ਪਲਾਨਡ ਕੁਛ ਨਹੀਂ ਹੋਊਗਾ ਕਿ ਅੱਜ ਲੱਗਣੇ ਆ ਜਾਂ ਮੰਗਲਵਾਰ ਲੱਗਣੇ ਆ ਜਾਂ ਬੁੱਧਵਾਰ ਲੱਗਣੇ ਆ। ਰਾਤੀ ਇੱਕ ਵਜੇ ਤੱਕ ਸਪੈਸ਼ਲ ਨਾਕਾਬੰਦੀ ਕੀਤੀ ਹੈ, ਜਿਹਦੇ ਤੇ ਮੈਂ, ਐਸਐਸਪੀ ਮੈਡਮ ਤੇ ਦਸ ਇਹਨਾਂ ਦੇ ਗਜ਼ਟਿਡ ਅਫਸਰ ਤੇ ਢਾਈ ਸੌ ਦੇ ਕਰੀਬ ਮੁਲਾਜ਼ਮ ਹੈ। ਜਿਹੜਾ ਸਟਰੀਟ ਕ੍ਰਾਈਮ ਇਹਨਾਂ ਨੇ ਮੈਪ ਕੀਤਾ ਜਿੱਥੇ ਜ਼ਿਆਦਾ ਹੁੰਦਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਅੱਧੀ ਰਾਤ ਨੂੰ ਦਸ ਦੇ ਕਰੀਬ ਵੱਡੇ ਪੁਲਿਸ ਦੇ ਅਫਸਰ ਤੇ ਢਾਈ ਸੌ ਦੇ ਕਰੀਬ ਮੁਲਾਜ਼ਮ Faridkot ਦੀਆਂ ਸੜਕਾਂ ਤੇ ਹਨ। ਸੜਕਾਂ ਜਾਮ ਕੀਤੀਆਂ ਹੋਈਆਂ, ਕੱਲੀ ਕੱਲੀ ਗੱਡੀ ਦੀ, ਕੱਲੇ ਕੱਲੇ ਵਾਹਨ ਦੀ, ਮੋਟਰਸਾਈਕਲ ਤੱਕ ਦੀ ਤਲਾਸ਼ੀ ਲਈ ਜਾ ਰਹੀ ਹੈ, ਚੈਕਿੰਗ ਕੀਤੀ ਜਾ ਰਹੀ ਹੈ। Faridkot ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ ਤੇ ਡੀਆਈਜੀ ਸ਼੍ਰੀ ਅਸ਼ਵਨੀ ਕੁਮਾਰ ਦੋਨੇ ਸੜਕਾਂ ਤੇ ਖੜੇ ਆ ਤੇ ਚੈਕਿੰਗ ਕਰ ਰਹੇ ਆ। ਡੀਆਈਜੀ ਅਸ਼ਵਨੀ ਕੁਮਾਰ ਦੇ ਅਨੁਸਾਰ ਸੜਕਾਂ ਤੇ ਬਿਨਾਂ ਮਤਲਬ ਰਾਤਾਂ ਨੂੰ ਘੁੰਮਦੇ ਲੋਕਾਂ ਨੂੰ ਰੋਕਿਆ ਜਾ ਰਿਹਾ ਹੈ, ਚੈੱਕ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਆਉਣ ਵਾਲਾ ਸਮਾਂ ਧੁੰਦਾਂ ਦਾ ਸਮਾਂ ਆਉਣ ਵਾਲਾ ਹੈ, ਵੱਧ ਠੰਡ ਦਾ ਆਉਣ ਵਾਲਾ ਤੇ ਅਜਿਹੇ ਸਮੇਂ ਦੇ ਵਿੱਚ ਵਾਰਦਾਤਾਂ ਵੀ ਵੱਧ ਜਾਂਦੀਆਂ। ਉਹਨਾਂ ਕਿਹਾ ਕਿ ਇਸੇ ਕਰਕੇ ਪੁਲਿਸ ਨੂੰ ਵੱਧ ਚੌਕਸ ਕੀਤਾ ਹੋਇਆ ਹੈ ਤਾਂ ਕਿ ਵਾਰਦਾਤਾਂ ਨੂੰ ਠੱਲ ਪਾਈ ਜਾ ਸਕੇ।
ਮੈਂ ਮੈਨੂੰ ਬੰਦੇ ਜਿਹੜੇ ਹੈਗੇ ਆਇਆ ਉਹ ਵੀ ਚੈੱਕ ਕਰਨੀ ਆ, ਪਾਇਸ ਆਈਡੀ ਉਹਨਾਂ ਦੀ, ਪਾਇਸ ਤੇ ਚੈੱਕ ਚਲਾਨ, ਪਾਇਸ ਆਈਡੀ ਤੇ ਚੈੱਕ ਕਰਨਾ, ਮੈਂ ਵਾਹਨ ਤੇ ਚੈੱਕ ਕਰਨਾ।
ਗੱਲ ਤਾਂ ਵੱਖਰੀ ਆਈ ਦੀ ਹੈ। ਆ ਫੜ ਲੈ ਯਾਰ, ਫੜ।
ਨਾ ਨਾ ਨਾ, ਨੈਚੁਰਲ ਕਲਰ ਆਉਂਦੇ ਉਹ।
ਬਹੁਤ ਸਾਲ ਕਰ ਲਏ ਯਾਰ।
ਆਪਾਂ ਨਾਕੇ ਦੇ ਬਾਹਰ ਕੱਢ
ਆ ਡਿੱਗੀ ਖੋਲੋ ਜੀ, ਇੱਧਰ ਆਓ ਮੁੰਡਿਓ।
ਆਇਆ ਕਿ ਨੇੜੇ ਆਇਆ।
ਇਹਨਾਂ ਥੱਲੇ ਤੇ ਫੀਚਰ ਨਹੀਂ ਪਤਾ ਹੈਗੇ। ਚਲੋ ਆ ਜਾਓ ਤਾਂ। ਚਲੋ ਜਾਣ
ਡਾਕਟਰ ਪ੍ਰਭਤੇਜ।
ਉਹ ਡਾਕਟਰ ਤੋਂ ਆਇਆ ਵਾਪਸ ਬੋਲਦਾ ਨਹੀਂ, ਉਹ ਬੱਚਾ ਦਾਖਲ ਹੋ ਗਿਆ। ਕਰ ਲਓ। Thank you sir.
ਤਕਰੀਬਨ ਪੁਲਿਸਿੰਗ 'ਚ ਤਾਂ ਸਪੈਸ਼ਲ ਕੁਝ ਨਹੀਂ ਹੁੰਦਾ, ਟਾਈਮ ਦੇ ਹਿਸਾਬ ਨਾਲ ਜਾਂ ਜਿਵੇਂ Crime ਮੈਪਿੰਗ ਹੁੰਦੀ ਹੈ, Crime ਕਿੱਥੇ ਵੱਧ ਰਿਹਾ, ਕਿਵੇਂ ਚੱਲ ਰਿਹਾ, ਔਰ ਸੈਂਸ ਆਫ ਸਿਕਿਉਰਿਟੀ ਜਿਹੜੀ ਸਿਟੀਜ਼ਨਸ ਦੇ ਵਿੱਚ ਲਿਆਉਣੀ ਜ਼ਰੂਰੀ ਹੁੰਦੀ ਹੈ। ਜਿਵੇਂ ਕਿ ਫੌਗ ਦੇ ਫੌਗੀ ਡੇਜ਼ ਆ ਰਹੇ ਆ ਔਰ Crime, ਜਿਵੇਂ ਸਟਰੀਟ Crime ਜਿਹੜਾ ਹੈ, ਉਹ ਵੱਧ ਜਾਂਦਾ, ਲੋਕ ਜਲਦੀ ਘਰਾਂ 'ਚ ਚਲੇ ਜਾਂਦੇ ਆ, ਸੜਕਾਂ ਜਾਂ ਬਾਜ਼ਾਰ ਜਲਦੀ ਬੰਦ ਹੋ ਜਾਂਦੇ ਸੁਨਸਾਨ। ਤੇ ਅਸੀਂ ਅੱਜ ਸਾਢੇ ਨੌ ਤੋਂ ਰਾਤੀ ਇੱਕ ਵਜੇ ਤੱਕ ਸਪੈਸ਼ਲ ਨਾਕਾਬੰਦੀ ਕੀਤੀ ਹੈ, ਜਿਹਦੇ ਤੇ ਮੈਂ, ਐਸਐਸਪੀ ਮੈਡਮ ਤੇ ਦਸ ਇਹਨਾਂ ਦੇ ਗਜ਼ਟਿਡ ਅਫਸਰ ਤੇ ਢਾਈ ਸੌ ਦੇ ਕਰੀਬ ਮੁਲਾਜ਼ਮ ਹੈ। ਜਿਹੜਾ ਸਟਰੀਟ Crime ਇਹਨਾਂ ਨੇ ਮੈਪ ਕੀਤਾ, ਜਿੱਥੇ ਜ਼ਿਆਦਾ ਹੁੰਦਾ ਜਾਂ ਇਸ ਟਾਈਮ ਦੇ ਹਿਸਾਬ ਨਾਲ, ਉੱਥੇ ਅਸੀਂ ਸਾਢੇ ਤਿੰਨ ਘੰਟੇ ਅਗਲੇ ਜਿਹੜੇ ਹੈ ਸਪੈਸ਼ਲ ਚੈਕਿੰਗ ਕੀਤੀ ਜਾਏਗੀ।
ਸਪੈਸ਼ਲ ਇੰਸਟਰਕਸ਼ਨਸ ਵੀ ਆਈਆਂ ਜੀ ਅੱਜ ਡੀਜੀਪੀ ਪੰਜਾਬ ਨੂੰ।
ਨਹੀਂ, ਇਹ ਤਾਂ ਅ, ਵੈਸੇ ਤਾਂ ਉਹਨਾਂ ਦੀਆਂ ਉਹ ਚ- ਚੱਲਦੀਆਂ ਰਹਿੰਦੀਆਂ ਜੀ, ਉਹਨਾਂ ਦੇ ਮਾਨਯੋਗ ਡੀਜੀ ਸਾਹਿਬ ਦੀਆਂ ਤਾਂ ਹੈ ਹੀ ਹੈ ਕਿ ਜਿਹੜੀਆਂ ਤੁਸੀਂ ਸਪੈਸ਼ਲ ਆਪਰੇਸ਼ਨਸ ਲਾਂਚ ਕਰਦੇ ਰਹੋ, ਬਟ ਅੱਜ ਪਾਰਟਿਕੂਲਰਲੀ ਕੋਈ ਨਹੀਂ। ਅਸੀਂ ਉਹਨਾਂ ਦੀ ਜਿਹੜੀਆਂ ਹਦਾਇਤਾਂ ਤੇ ਹੀ ਇਹ ਜਿਹੜਾ ਸਾਰਾ ਸਰਪ੍ਰਾਈਜ਼ ਚੈਕਿੰਗ ਵੀ ਅੱਜ ਜਿਵੇਂ ਲਗਾਤੇ, ਫਿਰ ਇਹ ਰਿਪੀਟ ਹੁੰਦੇ ਰਹਿਣਗੇ ਜੀ। ਸ- ਮਤਲਬ ਇੱਕ ਸਰਪ੍ਰਾਈਜ਼ ਐਲੀਮੈਂਟ ਰੱਖਿਆ ਜਾਊਗਾ, ਇਹ ਨਹੀਂ ਪ੍ਰੀ ਪਲਾਨਡ ਕੁਛ ਨਹੀਂ ਹੋਊਗਾ ਕਿ ਅੱਜ ਲੱਗਣੇ ਆ ਜਾਂ ਮੰਗਲਵਾਰ ਲੱਗਣੇ ਆ ਜਾਂ ਬੁੱਧਵਾਰ ਲੱਗਣੇ ਆ, ਪ੍ਰੀ ਪਲਾਨਡ ਨਹੀਂ।
ਮੋਸਟਲੀ ਦੇਖਣ ਨੂੰ ਮਿਲਦਾ ਕਿ ਜ਼ਿਆਦਾ ਪੁਲਿਸ ਬਲ ਜਿਹੜਾ ਤੈਨਾਤ ਨਹੀਂ ਹੁੰਦਾ, ਭਾਵੇਂ ਰਾਤ ਦਾ ਸਮਾਂ ਹੋਵੇ ਜਾਂ ਦਿਨ ਦਾ ਸਮਾਂ ਹੋਵੇ, ਪਰ ਅੱਜ ਦੇਖਣ ਨੂੰ ਮਿਲਦਾ ਕਿ ਵੱਡੀ ਗਿਣਤੀ ਵਿੱਚ ਜਿਹੜੇ ਪੁਲਿਸ ਫੋਰਸ ਹੈ ਜਿਹੜੀ ਅਲੱਗ-ਅਲੱਗ ਜਗ੍ਹਾਵਾਂ ਤੇ ਚੈਕਿੰਗ ਕਰ
ਦੇਖੋ, ਉਸ 'ਚ ਇੱਦਾਂ ਹੁੰਦਾ ਜੀ ਕਿ ਕਈ ਵਾਰੀ ਜਿਵੇਂ ਅਹ, ਹੋਰ ਰੁਝਾਵੇਂ ਜਾਂ ਕੁਛ ਇਲੈਕਸ਼ਨ ਨੂੰ ਡਿਊਟੀ ਆ ਗਈ, ਕੋਈ ਹੋਰ ਲਾਅ ਐਂਡ ਆਰਡਰ ਡਿਊਟੀ ਆ ਗਈ, ਤਾਂ ਉਹ ਫੋਰਸ ਜਿਹੜੀ ਹੈਗੀ ਹੈ ਉਹ ਲਿਮਿਟਿਡ ਹੀ ਹੈ। ਤਾਂ ਜਿਵੇਂ ਕੋਈ ਅਹ, ਜਦੋਂ ਵੀ ਟਾਈਮ ਮਿਲਦਾ ਜਾਂ ਸਾਨੂੰ ਮਹਿਸੂਸ ਹੁੰਦਾ ਕਿ ਅੱਜ ਫੋਰਸ ਜਿਹੜੀ ਹੈ ਰਿਲੈਕਸ, ਅੱਜ ਕੋਈ ਲਾਅ ਐਂਡ ਆਰਡਰ ਡਿਊਟੀ ਜਲਦੀ ਨਹੀਂ ਪਈ, ਤਾਂ ਉਨੀ ਫੋਰਸ ਅਸੀਂ ਕੱਢ ਕੇ ਉਸ ਦਿਨ ਅਸੀਂ ਸਪੈਸ਼ਲ ਨਾਕਾਬੰਦੀ ਹੈ ਕਰਵਾ।
ਕਿਹਾ ਜਾ ਸਕਦਾ ਕਿ ਅੱਜ ਸਪੈਸ਼ਲ ਸਿਟੀ ਸੀਲਿੰਗ?
ਹਾਂਜੀ, ਬਿਲਕੁਲ। ਫੌਗ ਦੇ ਫੌਗੀ ਡੇਜ਼ ਆ ਰਹੇ ਆ ਔਰ Crime, ਜਿਵੇਂ ਸਟਰੀਟ Crime ਜਿਹੜਾ ਹੈ, ਉਹ ਵੱਧ ਜਾਂਦਾ।